ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬਲਾਚੌਰ ਤੋਂ ਸਾਹਮਣੇ ਆ ਰਹੀ ਹੈ। ਬਲਾਚੌਰ ਦੇ ਪਿੰਡ ਕੁੱਲੇਵਾਲ ਤੋਂ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਇੱਕ ਘਰ ਵਿੱਚ ਸ਼ਾਦੀ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਉਸ ਘਰ ਵਿੱਚ ਜਿਹੜੇ ਅਨ'ਪਛਾ'ਤੇ ਵਿਅਕਤੀ ਆਉਂਦੇ ਆ, ਦਾਖਲ ਹੁੰਦੇ। ਹਾਲਾਂਕਿ ਜਿਹੜਾ ਪਰਿਵਾਰ ਆ ਉਹ ਦੂਜੇ ਘਰ ਗਾਉਣ ਵਜਾਉਣ ਲਈ ਗਿਆ ਹੋਇਆ ਸੀਗਾ ਤੇ ਘਰ ਦੇ ਅੰਦਰ ਦੱਸਿਆ ਜਾ ਰਿਹਾ ਪ੍ਰਵਾਸੀ ਵਿਅਕਤੀ ਮੌਜੂਦ ਸਨ, ਤਾਂ ਅਨ'ਪਛਾ'ਤੇ ਵਿਅਕਤੀ ਗੱਡੀ ਵਿੱਚ ਆਉਂਦੇ ਆ, ਪਰਿਵਾਰਕ ਮੈਂਬਰਾਂ ਦੇ ਕਹਿਣ ਦੇ ਮੁਤਾਬਕ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਕੇ ਗੱਡੀ ਦੀ ਭੰਨ-ਤੋੜ ਕਰਦੇ ਆ, ਸਕੂਟੀਆਂ ਸਿੱਟ ਦਿੰਦੇ ਆ, ਸਕੂਟੀ ਮੋਟਰਸਾਈਕਲ ਨੂੰ ਸਿੱਟ ਦਿੰਦੇ ਆ। ਅਤੇ ਪ੍ਰਵਾਸੀਆਂ ਦਾ ਕਹਿਣਾ ਹੈ, ਜਿਹੜੇ ਉੱਥੇ ਮੌਕੇ ਤੇ ਮੌਜੂਦ ਸਨ, ਕਿ ਗੋਲੀ ਵੀ ਚੱਲੀ ਹੈ, ਲੇਕਿਨ ਪਰਿਵਾਰ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ। ਉਹ ਕਹਿੰਦੇ ਅਸੀਂ ਮੌਕੇ ਤੇ ਮੌਜੂਦ ਨਹੀਂ ਸੀ। police ਪ੍ਰਸ਼ਾਸਨ ਦਾ ਵੀ ਇਹ ਕਹਿਣਾ ਕਿ ਗੋਲੀ ਚੱਲਣ ਦੀ ਗੱਲ ਅਫਵਾਹ ਹੈ। ਪਰ ਇੱਕ ਗੱਲ ਨੇ ਬਹੁਤ ਹੈਰਾਨ ਕੀਤਾ ਜੋ ਪਰਿਵਾਰਕ ਮੈਂਬਰ ਇੱਕ ਮਹਿਲਾ ਨੇ ਦੱਸੀ। ਉਹ ਕਹਿੰਦੇ ਕਿ ਜਿਹੜੇ ਇਹ ਅਨ'ਪਛਾ'ਤੇ ਵਿਅਕਤੀ ਆਏ ਸੀ, ਜਾਣ ਲੱਗੇ ਉਹ ਕਹਿ ਗਏ ਕਿ ਅਸੀਂ ਤਾਂ ਯਾਰ ਗਲਤੀ ਨਾਲ ਗਲਤ ਘਰ ਵਿੱਚ ਆ ਗਏ। ਤਾਂ ਗਲਤ ਘਰ ਵਿੱਚ ਜੇ ਤੁਸੀਂ ਗਲਤੀ ਨਾਲ ਆ ਗਏ, ਕੋਈ ਇਸ ਤਰੀਕੇ ਕਿਸ ਦਾ ਨੁਕਸਾਨ ਕਰਦਾ, ਪਰ ਜੇ ਤੁਸੀਂ ਸਹੀ ਘਰ 'ਚ ਵੀ ਜਾਂਦੇ ਤਾਂ ਵੀ ਕੀ ਤੁਸੀਂ ਕਿਸ ਦਾ ਇਸ ਤਰੀਕੇ ਨੁਕਸਾਨ ਕਰ ਸਕਦੇ ਹੋ? ਇਹ ਬਹੁਤ ਸਾਰੇ ਸਵਾਲ ਨੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕਿ ਕਿਉਂ ਜਿਹੜੇ ਮਾੜੇ ਅਨਸਰ ਉਹਨਾਂ ਦੇ ਇਸ ਤਰੀਕੇ ਹਿਆ ਵਧੇ ਹੋਏ ਆ। ਬਲਾਚੌਰ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਦਾ ਇਸ ਪੂਰੀ ਘਟਨਾ ਦੇ ਉੱਤੇ ਕਹਿਣਾ ਹੈ ਕਿ police ਤਫਤੀਸ਼ ਵਿੱਚ ਜੁਟੀ ਹੋਈ ਹੈ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੇ ਤਸਵੀਰਾਂ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹ ਜਿਹੜੀ ਰਾਤ ਹੋਈ ਆ, ਕੀ ਵਾਰਦਾਤ ਕਿੱਦਾਂ ਹੋਈ?
ਸਰ, ਪਤਾ ਨਹੀਂ ਹੁਣ ਬੰਦੇ ਕੌਣ ਸੀ, ਅਨ'ਪਛਾ'ਤੇ ਬੰਦੇ ਕੁਛ ਆਏ। ਅਸੀਂ ਤਾਂ ਉਧਰ ਆਪਣੇ ਘਰੇ ਲੇਡੀ ਸੰਗੀਤ ਸੀਗਾ, ਉਹ ਚ ਬਿਜ਼ੀ ਸੀਗੇ। ਹੱਲੇ ਅਸੀਂ 10-15 ਮਿੰਟ ਪਹਿਲਾਂ ਗੱਡੀ ਇੱਥੇ ਖੜੀ ਕੀਤੀ ਹੈ। ਉਹ ਤੋਂ ਬਾਅਦ ਉਹ ਭਈਏ ਜਿਹੜੇ ਡੈਕੋਰੇਸ਼ਨ ਕਰਨ ਆਏ ਸੀਗੇ, ਉਹਨਾਂ ਨੇ ਜਾ ਕੇ ਦੱਸਿਆ ਵੀ ਪੰਜ ਸੱਤ ਬੰਦੇ ਆਏ ਗੱਡੀ 'ਚ, ਉਹਨਾਂ ਨੇ ਆ ਕੇ ਕੰਧ ਟੱਪ ਕੇ ਗੱਡੀ ਦੀ ਭੰਨ ਤੋੜ ਵੀ ਕੀਤੀ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜੇ ਤੁਸੀਂ ਕੁਛ ਭਾਜੋ ਇੱਥੋਂ, ਤੁਹਾਡੇ ਗੋਲੀ ਮਾਰ ਦਾਂਗੇ ਅਸੀਂ।
ਤੇ ਕੋਈ ਫਾਇਰ ਵੀ ਹੋਇਆ ਸੀਗਾ?
ਸਰ, ਸਾਡੇ ਸੁਣਨ 'ਚ ਤਾਂ ਨਹੀਂ ਆਇਆ, ਹੁਣ ਉਹ ਦੱਸਦੇ ਪਏ ਉਦੋਂ ਫਾਇਰ ਕਰਕੇ ਗਏ ਦੋ।
ਦੋ ਫਾਇਰ?
ਹਾਂਜੀ, ਉਹ ਭਈਏ ਦੱਸਦੇ ਪਰ ਬਾਕੀ ਸਾਨੂੰ ਨਹੀਂ ਇਹਦੇ ਬਾਰੇ ਕੁਝ ਹੋਰ ਨਹੀਂ ਕਹਿ ਸਕਦੇ।
ਤੇ ਇਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀਗੀ ਉਹਨਾਂ ਦੀ ਕੋਈ?
ਸਰ, ਇਹ ਕੁਛ ਨਹੀਂ, ਕੁਛ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਸਾਡੇ ਪਰਿਵਾਰ ਨਾਲ ਕੋਈ ਰੰਜਿਸ਼ ਨਹੀਂ ਉਹਨਾਂ ਦੀ ਪਹਿਲਾਂ ਤੋਂ ਕਿਸੇ ਦੀ ਵੀ ਕੋਈ।
ਜਾਂ ਕੋਈ
ਹੁਣ ਇਹਦਾ ਬੰਦਾ ਪਤਾ ਨਹੀਂ ਬੰਦਾ ਹੈ ਕੌਣ ਹੈ ਕੌਣ ਨਹੀਂ।
ਕਿੰਨੇ ਕ ਬੰਦੇ ਸੀ ਅਬਾਊਟ ਜਿਹੜੇ ਆਏ ਆ?
ਸਰ, ਉਹ ਭਈਆ ਦੇ ਦੱਸਣ ਮੁਤਾਬਕ 5 ਤੋਂ 6 ਬੰਦੇ ਸੀ।
ਕਾਰ ਦਾ ਵੀ ਪਤਾ ਲੱਗਿਆ ਕਿਹੜੀ ਸੀ ਕੋਈ ਜਾਂ ਕਿੱਦਾਂ?
ਉਹ ਤਾਂ ਜਦੋਂ ਬਾਅਦ ਚ ਅਸੀਂ ਸੀਸੀਟੀਵੀ ਫੁਟੇਜ ਦੇਖੀ ਆ, ਉਹ ਚ ਦੀਦਾ ਪਿਆ ਵੀ ਟਿਓਸ ਗੱਡੀ ਆ, ਤਾਂ ਜਿਹੜਾ ਉੱਥੋਂ ਦਾ ਉਹਦਾ ਸਮਾਨ ਚੱਕਿਆ ਕੰਧ 'ਚ ਲੱਗਣ ਤੋਂ ਬਾਅਦ, ਉਹ ਟਿਓਸ ਗੱਡੀ ਦੀ ਕ੍ਰੋਮ ਪਲੇਟ ਦੂਜੀ ਆ ਪੱਟੀ ਆ।
ਇਹ ਜਿਹੜੇ ਬੰਦੇ ਆ, ਕਿੱਥੋਂ ਐਂਟਰ ਹੋਏ, ਕੁਛ ਇਹਦੇ ਬਾਰੇ ਪਤਾ ਹੈ?
ਇਹਦੇ ਬਾਰੇ ਸਰ ਕੁਝ ਨਹੀਂ ਕਿਹਾ ਜਾ ਸਕਦਾ।
ਜਿਹੜੀ ਕਾਰ ਹੈ ਤੁਹਾਡੀ ਅੰਦਰ ਭੰਨੀ ਉਹਨਾਂ ਨੇ?
ਅੰਦਰ ਹੀ ਖੜੀ ਆ ਸਰ।
ਕੀ ਮੰਗ ਕਰਦੇ ਤੁਸੀਂ?
ਮੰਗ ਸਾਨੂੰ ਇਨਸਾਫ ਮਿਲੇ, ਹੋਰ ਅਸੀਂ ਕੀ ਕਹਿਣਾ ਸਰ।
ਠੀਕ ਹੈ ਜੀ।
ਹਾਂਜੀ।
ਕੋਈ ਰਾਤ ਲੜਾਈ ਝਗੜਾ, ਕੋਈ ਕੁੱਟਮਾਰ ਕੋਈ, ਉਹਦੇ ਬਾਰੇ ਦੱਸਿਓ ਕੀ ਗੱਲਬਾਤ ਹੋਈ ਹੈ?
ਨਹੀਂ ਸਰ, ਕੁਛ ਨਹੀਂ, ਇਸ ਫੰਕਸ਼ਨ ਸਾਡਾ ਚੱਲਦਾ ਸੀ, ਲੇਡੀਜ਼ ਜਿੱਦਾਂ ਪਿੰਡ 'ਚੋਂ ਆਉਂਦੇ ਆ ਨਾ, ਮਤਲਬ ਰਾਤ ਨੂੰ ਗਾਉਣ ਵਜਾਉਣ, ਅਸੀਂ ਇੱਥੇ ਹੀ ਮਤਲਬ ਕਰਦੇ ਸੀਗੇ ਅਤੇ ਉਹ ਡੈਕੋਰੇਟ ਵਾਲੇ ਮੁੰਡੇ ਆਏ ਸੀ ਕਰਨ ਵਾਸਤੇ। ਉਹਨਾਂ ਨੇ ਜਿੱਦਾਂ ਮਤਲਬ ਉਹ ਵਿਚਾਰਾ ਆਪਣਾ ਕੰਮ ਲੱਗੇ ਸੀਗਾ ਨਾ, ਉਸੇ ਵੇਲੇ ਉਹ ਕਹਿੰਦੇ ਨਾ ਮਤਲਬ ਪਤਾ ਨਹੀਂ ਪੰਜ ਛੇ ਜਣੇ ਸੀਗੇ ਜਿੱਦਾਂ ਗੱਡੀ ਦੇ ਵਿੱਚ। ਉਹਨਾਂ ਨੇ ਪਹਿਲਾਂ ਤਾਂ ਕੰਧਾਂ ਟੱਪ ਕੇ ਉੱਪਰ ਦੀ ਅੰਦਰੋਂ ਡੋਰ ਖੋਲ੍ਹਿਆ ਖੋਲ੍ਹ ਕੇ ਉਹ ਮੁੰਡਿਆਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਬਹਿ ਜਾਓ, ਜਿਹੜੇ ਡੈਕੋਰੇਟ ਵਾਲੇ ਸੀਗੇ, ਨਹੀਂ ਤਾਂ ਤੁਹਾਡੇ ਵੀ ਅਸੀਂ ਗੋਲੀਆਂ ਮਾਰਨੀਆਂ। ਉਹ ਬਸ ਆਪਣੀ ਗੱਡੀ 'ਚ ਬੈਠ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਉਹਨਾਂ ਨੇ ਇਹ ਦੱਸਿਆ ਕਿ ਫਾਇਰ ਕੀਤੀ ਉਹਨਾਂ ਨੇ, ਮਤਲਬ ਅਸੀਂ ਤਾਂ ਦੇਖਿਆ ਨਹੀਂ ਹੈਗਾ। ਅਤੇ ਗਮਲੇ ਸੀਗੇ ਉਹ ਭੰਨ ਗਏ ਅਤੇ ਬਾਕੀ ਬਾਈਕ ਸਕੂਟਰੀਆਂ ਵਗੈਰਾ ਸੀਗੀਆਂ ਖੜ੍ਹੀਆਂ ਸਾਈਡ 'ਤੇ ਲੱਗੀਆਂ, ਉਹ ਸਿੱਟ ਕੇ ਅਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਚਲੇ ਗਏ। ਅਤੇ
ਪਤਾ ਲੱਗਿਆ ਕਿਉਂ ਉਹਨਾਂ ਨੇ ਇਦਾਂ ਕੀਤਾ?
ਮਤਲਬ ਉਹਨਾਂ ਨੇ ਇਹ ਦੱਸਿਆ ਸਾਨੂੰ, ਕਹਿੰਦੇ ਕਿ ਉਹ ਇਹ ਕਹਿ ਕੇ ਗਏ ਲਾਸਟ ਵਿੱਚ, ਉਹਨਾਂ ਨੇ ਵੀਡੀਓ ਵੀ ਆਪਣੇ ਫੋਨ 'ਤੇ ਬਣਾਈ ਆ, ਅਤੇ ਕਹਿੰਦੇ ਵੀ ਘਰ ਅਸੀਂ ਕਿਸੇ ਹੋਰ ਘਰ ਜਾਣਾ ਸੀਗਾ, ਅਸੀਂ ਗਲਤ ਘਰ ਆ ਗਏ। ਇਹ ਗੱਲ ਕਹਿ ਕੇ ਫਿਰ ਉਹ।
ਵਿਆਹ ਤੁਹਾਡੇ ਸੀਗਾ? ਤੁਹਾਡਾ ਕੀ ਲੱਗਦਾ ਜਿਹਦਾ ਵਿਆਹ ਸੀ?
ਮੇਰੇ ਮਾਮੇ ਦੀ ਬੇਟੀ ਆ ਜੀ, ਉਹਦੀ marriage ਆ ਅੱਜ। ਜਿੱਦਾਂ ਰਿਸੈਪਸ਼ਨ ਆ, ਜਿੱਦਾਂ marriage ਕੱਲ੍ਹ ਦੀ ਆ, ਅੱਜ ਜਾਗੋ ਡੀਜੇ ਵਗੈਰਾ ਅੱਜ ਵਾ। ਹਾਂਜੀ।
ਤੇ ਜਿਹੜੀ ਗੱਡੀ ਖੜੀ ਆ, ਇਹ ਗੱਡੀ ਉਹਨਾਂ ਦੀ ਆ?
ਇਹ ਗੱਡੀ ਜਿਹੜੀ ਸਾਡੀ ਮੇਰੇ ਮਾਮੀ ਆ ਨਾ, ਜਿਹਦੇ ਮਤਲਬ ਬੇਟੀ ਦਾ ਵਿਆਹ ਹੈ, ਉਹਨਾਂ ਦੇ ਬ੍ਰਦਰ ਦੀ ਸੀ, ਕੁੜੀ ਦੇ ਮਾਮੇ ਦੀ ਗੱਡੀ ਸੀ ਜਿੱਦਾਂ।
ਉਹਨਾਂ ਨੇ ਭੰਨੀ ਇਹ ਗੱਡੀ?
ਹਾਂਜੀ, ਉਹਨਾਂ ਦੀ ਗੱਡੀ ਤੇ ਸ਼ੀਸ਼ੇ ਭੰਨ ਕੇ ਗਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਨ੍ਹਾਂ ਨੇ ਵੀ ਇਹ ਜਿਹੜਾ ਵੀ ਸੀਗੇ ਆਏ, ਇਹ ਕੁਛ ਕੀਤਾ, ਉਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜੋ ਹੁਣ। ਇਹ ਇੱਦਾਂ ਅੱਜ ਇੱਥੇ ਹੋਇਆ, ਕੱਲ੍ਹ ਨੂੰ ਕਿਸੇ ਹੋਰ ਘਰ ਵੀ ਹੋਊਗਾ। ਇਸ ਕਰਕੇ ਸੇਫ ਤਾਂ ਅੱਜ ਕੱਲ੍ਹ ਕੋਈ ਹੈ ਨਹੀਂ ਗਾ ਘਰ ਦੇ ਵਿੱਚ, ਸ਼ਰੇਆਮ ਇਹ ਕੰਮ ਕਰਕੇ ਗਏ ਆ। ਕੱਲ੍ਹ ਨੂੰ ਕੀ ਕਰੋਗੇ ਤੁਸੀਂ, ਹੈ ਨਾ? ਇਹ ਤੁਸੀਂ ਮੈਂ ਇਹੀ ਮੰਗ ਕਰਦੀ ਹਾਂ, ਜਿਹੜੇ ਵੀ ਸੀਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਤੁਸੀਂ ਫੜੋ। ਅਤੇ ਬਾਕੀ ਲੇਡੀ marriage ਵਾਲਾ ਘਰ ਵਾ, ਕੱਲ੍ਹ ਨੂੰ ਅੱਜ ਕੀ ਪਤਾ ਅੱਜ ਵੀ ਇਹ ਪ੍ਰੋਗਰਾਮ ਆ, ਕੋਈ ਹੋਰ ਨਾ ਹੰਗਾਮਾ ਕਰਨ, ਹੈ ਨਾ।
ਅੱਛਾ, ਇੱਕ ਹੋਰ ਦੱਸਿਓ, ਜਿੱਦਾਂ ਤੁਸੀਂ ਆ ਗੋਲੀ ਦੀ ਗੱਲ ਕਰਦੇ ਆ, ਕੋਈ ਆਵਾਜ਼ ਆਈ ਆ, ਹਵਾਈ ਫਾਇਰ ਕੀਤਾ ਜਾਂ ਕੋਈ ਉਹਨਾਂ ਨੇ?
ਹਾਂਜੀ। ਸਰ, ਉਹ ਮੁੰਡੇ ਜਿਹੜੇ ਇਸ ਟਾਈਮ 'ਤੇ ਇਸ ਮੌਕੇ 'ਤੇ ਸੀ ਨਾ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ, ਅਸੀਂ ਨਹੀਂ ਦੇਖੀਆਂ, ਉਹਨਾਂ ਨੇ ਦੇਖੀਆਂ, ਉਹ ਸਾਨੂੰ ਦੱਸ ਰਹੇ ਆ।
ਉਹ ਮੁੰਡੇ ਕਿੱਥੇ ਹੁਣ ਇੱਥੇ ਮਿਲ ਜਾਣੇ?
ਉਹ ਮੁੰਡੇ ਹਜੇ ਤੱਕ ਤਾਂ ਆਏ ਨਹੀਂ ਹੈਗੇ, ਬਾਕੀ ਜੇ ਬਾਅਦ ਵਿੱਚ ਆ ਜੂਗੇ ਤਾਂ ਫਿਰ ਤੁਹਾਨੂੰ ਕਰ ਦੇਵਾਂਗੇ ਜੀ।
ਕੁੱਲੇ ਵਾਲਾ ਮਾਮਲਾ ਆਇਆ ਸੀ ਰਾਤ ਕੋਈ ਵਿਆਹ ਦੇ ਵਿੱਚ ਕੋਈ ਕਾਰ ਦੀ ਭੰਨ ਤੋੜ ਉਹਦੇ ਬਾਰੇ।
ਹਾਂਜੀ, ਰਾਤ ਨੂੰ ਉੱਥੋਂ ਮੈਸੇਜ ਆਇਆ ਸੀਗਾ ਵੀ ਕਿਸੇ ਲੜਕੀ ਦਾ ਉੱਥੇ marriage ਦਾ ਫੰਕਸ਼ਨ ਹੈਗਾ ਅਤੇ ਲੇਡੀ ਸੰਗੀਤ ਵਗੈਰਾ ਚੱਲ ਰਿਹਾ ਹੈ ਅਤੇ ਕੋਈ ਲੜਕੇ ਆਏ ਨੇ ਕਾਰ 'ਤੇ ਅਤੇ ਜਿਹੜੇ ਉਹਨਾਂ ਦੇ ਘਰ ਖੜ੍ਹੀ ਗੱਡੀ ਆ ਉਹਦੀ ਭੰਨ ਤੋੜ ਕਰਕੇ ਚਲੇ ਗਏ ਨੇ। ਅਫਵਾਹ ਤਾਂ ਇਹ ਵੀ ਫੈਲੀ ਸੀ ਕਿ ਉੱਥੇ ਗੋਲੀ ਮਾਰ ਕੇ ਉਹਨਾਂ ਦਾ ਸ਼ੀਸ਼ਾ ਤੋੜ ਗਏ ਨੇ, ਬਟ ਸਵੇਰੇ ਜਾ ਕੇ ਉੱਥੇ ਜੋ ਸਾਰੀ ਇਨਕੁਆਇਰੀ ਕੀਤੀ ਹੈ, ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਪਾਇਆ ਗਿਆ ਅਤੇ ਹਾਲੇ ਨਾ ਤਾਂ ਕੋਈ ਰੰਜਿਸ਼ ਹੀ ਨਿਕਲੀ ਉਹਨਾਂ ਦੀ ਅਤੇ ਨਾ ਕੋਈ ਲੁੱਟ ਖੋਹ ਦਾ ਮਾਮਲਾ ਆ। ਵੈਰੀਫਾਈ ਕਰ ਰਹੇ ਵੀ ਅਸਲ ਕਾਰਨ ਕੀ ਹੈ।
ਪਰ ਉੱਥੇ ਜਿਹੜੇ ਵੇਟਰ ਸੀਗੇ, ਵੇਟਰਾਂ ਨੇ ਉਹਨਾਂ ਰਾਤ ਅਫਵਾਹ ਉਡਾਈ ਸੀ ਵੀ ਕੰਧ ਟੱਪ ਕੇ ਜਦੋਂ ਗਏ ਆ ਉਹਨਾਂ ਨੇ ਹਵਾਈ ਫਾਇਰ ਕੀਤੇ ਆ ਜੀ।
ਹਾਂਜੀ, ਬੁਲਾ ਲਏ ਸੀ ਸਵੇਰੇ ਔਰ ਰਾਤ ਡਰ ਹੀ ਇੰਨੇ ਗਏ ਸੀ, ਉਹਨਾਂ ਨੂੰ ਸਮਝ ਹੀ ਕੁਛ ਨਹੀਂ ਸੀ ਆ ਰਿਹਾ। ਕਦੀ ਉਹ ਕਹਿ ਦਿੰਦੇ ਉਹਨਾਂ ਦੇ ਹੱਥ 'ਚ ਵੈਪਨ ਸੀ, ਕਦੀ ਕਹਿ ਦਿੰਦੇ ਕੁਛ ਵੈਪਨ ਵਰਗਾ ਸੀ, ਕਦੀ ਕਹਿ ਦਿੰਦੇ ਸਾਨੂੰ ਗੱਡੀ 'ਚ ਬੰਦ ਕਰ, ਮਤਲਬ ਉਹ ਘਬਰਾਏ ਹੋਏ ਸੀ ਉਸ ਵਕਤ।